ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਡੈਸ਼ਿੰਗ ਬੁਟੀਕ ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਹੋਪਫੁਲ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸੋ ਅੱਜ ਦੀ ਨਿਊ ਵੀਡੀਓ ਲੈ ਕੇ ਆਏ ਹਾਂ ਆਪਾਂ ਹੈਂਡਵਰਕ ਦੇ ਸੂਟਾਂ ਦੀ। ਬਹੁਤ ਹੀ ਸੋਹਣੇ ਸੂਟ ਜਿਹੜੇ ਆਪਾਂ ਰੈਡੀ ਹੋਏ ਨੇ ਆਪਣੇ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਸੋ ਜਿਹੜਾ ਫਰਸਟ ਸੂਟ ਤੁਹਾਨੂੰ ਮੈਂ ਦਿਖਾ ਰਹੀ ਹਾਂ, ਬਹੁਤ ਹੀ ਸੋਹਣਾ ਆਪਾਂ ਪੈਚ ਲਗਾ ਕੇ ਇਹਨੂੰ ਰੈਡੀ ਕੀਤਾ। ਜਿਹੜਾ ਇਹਦਾ ਫੈਬਰਿਕ ਰਹੇਗਾ ਜੀ, ਡੁਪਿਨ ਸਿਲਕ ਰਹੇਗਾ ਔਰ ਇਹਦੇ ਨੈਕ ਦੇ ਉੱਪਰ ਬਹੁਤ ਹੀ ਸੋਹਣਾ ਜਿਹੜਾ ਆਪਾਂ ਕਰੇਪ ਨਾਲ, ਕਰੇਪ ਦੇ ਸਟੱਫ ਨਾਲ ਪੈਚ ਲਗਾ ਕੇ ਇਹਨੂੰ ਡਿਜ਼ਾਈਨ ਕੀਤਾ। ਸੋ ਤੁਸੀਂ ਵਰਕ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਵਰਕ ਹੋਇਆ ਇਸ ਦਾ। ਸੋ ਬਹੁਤ ਸੋਹਣੀ ਨੈਕ ਬਣੀ ਹੋਈ ਹੈ ਇਸ ਦੀ ਔਰ ਇਹਦੇ ਫਰੰਟ ਦੇ ਉੱਪਰ ਇਦਾਂ ਛੋਟੇ ਛੋਟੇ ਫਲਾਵਰਸ ਬਣੇ ਹੋਏ ਨੇ ਔਰ ਫੁੱਲੀ ਹੈਵੀ ਜਿਹੜੀਆਂ ਇਹਦੀਆਂ ਸਲੀਵਸ ਆਣਗੀਆਂ। ਬਹੁਤ ਹੀ ਪਿਆਰਾ ਵਰਕ ਹੋਇਆ ਸਲੀਵਸ ਦੇ ਉੱਪਰ। ਸੋ ਵਰਕ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਸੋ ਆਪਾਂ ਇਹਦੇ ਵਿੱਚ ਕੱਟਦਾਨਾ, ਮੋਤੀ, ਸਿੱਪੀ, ਹਰ ਇੱਕ ਚੀਜ਼ ਆਪਾਂ ਜਿਹੜੀ ਇਹਦੇ ਵਿੱਚ ਯੂਜ਼ ਕੀਤੀ ਹੋਈ ਹੈ। ਬਹੁਤ ਹੀ ਪਿਆਰਾ ਬਲੈਕ ਦੇ ਉੱਪਰ ਹੈ ਜਿਹੜਾ ਵਰਕ ਹੋਇਆ ਹੋਇਆ ਇਹ। ਸੋ ਬਹੁਤ ਹੀ ਪਿਆਰੀ ਚੀਜ਼ ਬਣੀ ਹੈ। ਸੋ ਇਹ ਵੀ ਪ੍ਰੋਪਰ ਹੈਂਡ ਵਰਕ ਦੇ ਨਾਲ ਹੋਇਆ ਹੋਇਆ, ਕੋਈ ਜ਼ਰੀ ਦਾ ਕੰਮ ਨਹੀਂ ਆਪਾਂ ਇਹਦੇ ਵਿੱਚ ਯੂਜ਼ ਕੀਤਾ। ਰੈੱਡ ਤੇ ਬਲੈਕ ਦਾ ਬਹੁਤ ਹੀ ਪਿਆਰਾ ਜਿਹਾ ਕੰਬੀਨੇਸ਼ਨ ਬਣਿਆ। ਸੋ ਬਹੁਤ ਹੈਵੀ ਸਲੀਵਸ ਬਣੀਆਂ ਇਸ ਦੀਆਂ। ਸੋ ਤੁਸੀਂ ਇਹ ਵਾਲਾ ਜਿਹੜਾ ਡਿਜ਼ਾਈਨ ਆਪਣਾ ਰੈਡੀ ਹੋਇਆ, ਪਲੇਨ ਬਾਟਮ ਹੈ ਜਿਹੜੀ ਇਹਦੀ ਰਹੇਗੀ ਜੀ ਬਲੈਕ। ਸੋ ਇਹ ਵਾਲਾ ਡਿਜ਼ਾਈਨ ਜਿਹੜਾ ਆਪਾਂ ਰੈਡੀ ਕੀਤਾ, ਤੁਸੀਂ ਹੋਰ ਵੀ ਕਿਸੇ ਫੈਬਰਿਕ ਦੇ ਉੱਪਰ, ਕਿਸੇ ਵੀ ਕਲਰ ਦੇ ਉੱਪਰ ਇਹਨੂੰ ਰੈਡੀ ਕਰਵਾ ਸਕਦੇ ਹੋ। ਸੋ ਬਹੁਤ ਹੀ ਯੂਨੀਕ ਤੇ ਗਰਲਿਸ਼ ਚੀਜ਼ ਬਣੀ। ਦੁਪੱਟਾ ਤਾਂ ਬਹੁਤ ਹੀ ਸੋਹਣਾ ਬਣਿਆ ਇਸਦਾ। ਸੋ ਦੁਪੱਟਾ ਦੇਖ ਸਕਦੇ ਹੋ ਤੁਸੀਂ ਇਸਦਾ। ਸੋ ਦੁਪੱਟੇ ਦੀ ਆਪਾਂ ਤੁਹਾਨੂੰ ਕੁਆਲਿਟੀ ਚੈੱਕ ਕਰਵਾਉਂਦੇ ਹਾਂ ਜੀ। ਬਹੁਤ ਸੋਹਣੀ ਫਿਨਿਸ਼ਿੰਗ ਦੇ ਵਿੱਚ ਲੇਸ ਲੱਗੀ ਹੋਈ ਹੈ। ਸੋ ਬਹੁਤ ਪਿਆਰੀ ਮੋਤੀਆਂ ਵਾਲੀ ਜਿਹੜੀ ਆਪਾਂ ਇਹਦੇ ਤੇ ਲੇਸ ਲਗਾਈ ਹੈ, ਚਾਰੋਂ ਸਾਈਡ ਇਹ ਵਾਲੀ ਲੇਸ ਲੱਗੀ ਹੋਈ ਹੈ ਔਰ ਸੈਂਟਰ ਦੇ ਵਿੱਚ ਆਪਾਂ ਪ੍ਰੋਪਰ ਪਾਰਟੀਸ਼ਨ ਕਰਕੇ ਜਿਹੜਾ ਆਪਾਂ ਗੋਟਾ ਜਿਹੜਾ ਇਹਦੇ ਵਿੱਚ ਲਗਾਇਆ ਹੋਇਆ। ਸੋ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਸੂਟ ਜਿਹੜਾ ਰੈਡੀ ਹੋਇਆ ਹੈ। ਔਰ ਦੁਪੱਟਾ ਵੀ ਬਹੁਤ ਸੋਹਣਾ ਔਰਗੈਂਜ਼ਾ ਦਾ ਆਪਾਂ ਦੁਪੱਟਾ, ਸੌਫਟ ਔਰਗੈਂਜ਼ਾ ਜਿਹੜੀ ਆਪਾਂ ਇਹਤੇ ਯੂਜ਼ ਕੀਤੀ ਹੋਈ ਆ। ਬਹੁਤ ਹੀ ਸੋਹਣਾ ਯੂਨੀਕ ਸੂਟ ਰੈਡੀ ਹੋਇਆ ਜੀ ਇਹ ਵਾਲਾ। ਸੋ ਤੁਸੀਂ ਦੇਖ ਸਕਦੇ ਹੋ, ਮਤਲਬ ਡਿਫਰੈਂਟ ਜਿਹੜੀ ਆਪਾਂ ਕਨਸੈਪਟ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਸੂਟ ਇਹ ਸੂਟ ਤੇ। ਸੋ ਇਹ ਸੇਮ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋ। ਪ੍ਰਾਈਸ ਪੁੱਛਣ ਲਈ ਸਾਡਾ ਜਿਹੜਾ ਕੰਟੈਕਟ ਨੰਬਰ ਹੈਗਾ ਅਠੱਤਰ ਇੱਕ ਸੌ ਉਣੰਜਾ ਬਿਆਲੀ ਤਿੰਨ ਸੌ ਉਨਤਾਲੀ ਤੇ ਤੁਸੀਂ ਸਾਡੇ ਨਾਲ ਮੈਸੇਜ ਕਰਕੇ ਇਹ ਸੂਟ ਬਾਰੇ ਬਾਕੀ ਇਨਫੋਰਮੇਸ਼ਨ ਲੈ ਸਕਦੇ ਹੋ। ਸੋ ਇੱਕ ਸੂਟ ਹੋਰ ਔਰਗੈਂਜ਼ਾ ਦੇ ਉੱਪਰ ਰੈਡੀ ਹੋਇਆ, ਬਹੁਤ ਹੀ ਸੋਹਣਾ ਟਾਈ ਡਾਈ ਦਾ ਸੂਟ ਰਹੇਗਾ ਜੀ ਇਹ ਵਾਲਾ।
ਬਹੁਤ ਹੀ ਸੋਹਣੇ ਕਲਰ ਨਾਲ ਆਪਾਂ ਜਿਹੜਾ ਇਹਨੂੰ ਟਾਈ ਡਾਈ ਕੀਤਾ ਹੋਇਆ ਤੇ ਇਹਦੇ ਵਰਕ ਦੇ ਵਰਕ ਇਹਦਾ ਵੀ ਬਹੁਤ ਪਿਆਰਾ ਹੋਇਆ ਹੋਇਆ। ਨੈਕ ਦੇ ਉੱਪਰ ਵਰਕ ਆਏਗਾ। ਸੋ ਕਲੀਆਂ ਵਾਲਾ ਡਿਜ਼ਾਈਨ ਹੈ ਇਸਦਾ। ਸੋ ਇਹ ਵਾਲਾ ਵਰਕ ਤੇ ਤੁਹਾਨੂੰ ਲੈਂਥ ਦਾ ਕੋਈ ਇਸ਼ੂ ਨਹੀਂ ਰਹੇਗਾ, ਜਿੰਨੀ ਮਰਜ਼ੀ ਲੈਂਥ ਤੁਸੀਂ ਇਹਦੀ ਰੱਖ ਸਕਦੇ ਹੋ। ਸੋ ਇਹ ਵੀ ਆਪਾਂ ਕਿਸੇ ਕਸਟਮਰ ਦੇ ਸੂਟ ਰੈਡੀ ਕੀਤਾ, ਬਹੁਤ ਹੀ ਸੋਹਣੀਆਂ ਇਹਦੀਆਂ ਸਲੀਵਸ ਬਣੀਆਂ। ਸੋ ਸਲੀਵਸ ਦਾ ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਵਰਕ ਹੋਇਆ ਹੋਇਆ ਸਲੀਵਸ ਦੇ ਉੱਪਰ। ਸੋ ਮੈਂ ਤੁਹਾਨੂੰ ਅਲੱਗ ਤੋਂ ਸ਼ੋਅ ਕਰਦੀ ਹਾਂ। ਸੋ ਇਹ ਵਾਲਾ ਵਰਕ ਹੈ ਜਿਹੜਾ ਸਲੀਵਸ ਦੇ ਉੱਪਰ ਆਏਗਾ। ਟਾਈ ਡਾਈ ਦੇ ਕਾਫੀ ਜ਼ਿਆਦਾ ਟ੍ਰੈਂਡ ਆ, ਸੋ ਟਾਈ ਡਾਈ ਦੇ ਵਿੱਚ ਨਵੀਂ ਚੀਜ਼ ਬਣ ਕੇ ਆਈ ਹੈ ਬਿਲਕੁਲ। ਸੋ ਬਹੁਤ ਸੋਹਣੀ ਇਹਦੀ ਜਿਹੜੀ ਸੈਲਫ ਦੇ ਵਿੱਚ ਆਪਾਂ ਕਰੇਪ ਦੀ ਬਾਟਮ ਯੂਜ਼ ਕੀਤੀ ਆ। ਸੋ ਇਹ ਵਾਲੀ ਬਾਟਮ ਆਏਗੀ ਇਸਦੀ ਪੀਚ ਕਲਰ ਦੀ ਬਿਲਕੁਲ। ਇਹਦੇ ਵਿੱਚ ਜਿਹੜਾ ਸੈਲਫ ਪ੍ਰਿੰਟ ਹੈ ਜੀ, ਪਲੇਨ ਬਾਟਮ ਨਹੀਂ ਹੈ। ਔਰ ਇਹਦੇ ਨਾਲ ਸੌਫਟ ਔਰਗੈਂਜ਼ਾ ਦਾ ਦੁਪੱਟਾ ਲੱਗਿਆ ਹੋਇਆ, ਪੈਰਟ ਗ੍ਰੀਨ ਕਲਰ ਦਾ ਦੁਪੱਟਾ ਰਹੇਗਾ ਇਸ ਦਾ। ਦੁਪੱਟੇ ਦੇ ਉੱਪਰ ਬਹੁਤ ਸੋਹਣੀ ਲੇਸ ਲੱਗੀ ਹੋਈ ਹੈ, ਪ੍ਰੋਪਰ ਲੇਸ ਲਾ ਕੇ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਆ। ਸੋ ਢਾਈ ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਰਹੇਗਾ ਇਸ ਦਾ। ਸੋ ਤੁਸੀਂ ਵੀ ਇਦਾਂ ਦੇ ਸੂਟ ਸੋਹਣੇ ਸੋਹਣੇ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਹੋਰ ਵੀ ਚੀਜ਼ਾਂ ਬਹੁਤ ਸੋਹਣੀਆਂ ਜਿਹੜੀਆਂ ਆਪਾਂ ਰੈਡੀ ਕਰਦੇ ਆ। ਸੋ ਤੁਸੀਂ ਨਵੇਂ ਨਵੇਂ ਸੂਟਸ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਸਾਡਾ WhatsApp number ਹੈਗਾ ਸੱਤ ਅੱਠ ਇੱਕ ਚਾਰ ਨੌਂ ਚਾਰ ਦੋ ਤਿੰਨ ਚਾਰ ਸੱਤ ਤੇ ਕੰਟੈਕਟ ਕਰਕੇ ਤੁਸੀਂ ਬਹੁਤ ਪਿਆਰੇ ਪਿਆਰੇ ਸੂਟ ਸਾਡੇ ਤੋਂ ਦੇਖ ਸਕਦੇ ਹੋ। ਸੋ ਅੱਜ ਦੀ ਵੀਡੀਓ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਸਾਨੂੰ ਜ਼ਰੂਰ ਦੱਸਿਓ। Thank you.